ਦੋ ਮਿੰਟ ਖੜ ਜਾ, ਮੈਂ ਤੈਨੂੰ ਵੀਡੀਓ ਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਵੀਰੋ, ਜਿਹੜਾ ਤੁਹਾਨੂੰ ਬੁਲਾਇਆ ਗਿਆ ਹੈ, ਹਰ ਚੀਜ਼ ਨੂੰ ਪੰਜਾਬ ਦੇ ਵਿੱਚ ਕਰਨਾ ਚਾਹੁੰਦੀ ਹੁੰਦੀ ਹੈ, ਪਰ ਜਿੱਥੇ ਵਰਕਰ ਤੇ ਲੀਡਰ ਸਾਹਿਬਾਨ ਆਪਣੀ ਚੌਕਸੀ ਰੱਖਦੇ ਹੋਣ ਤਾਂ ਉੱਥੇ ਸਰਕਾਰ ਦੇ ਮੋਹ ਦੇ ਵਿੱਚੋਂ ਵੀ ਚੀਜ਼ ਕੱਢ ਕੇ ਲਿਆਉਣੀ। ਜੈਸੇ ਕਿਹੜੀਆਂ ਹੈਗੀਆਂ ਜ਼ਿਲ੍ਹਾ ਪਰਿਸ਼ਦ ਦੀਆਂ, ਇਹ ਵੀ ਪੜ੍ਹ ਲਓ। ਇਹਦੇ ਵਿੱਚ ਆਪ ਕਈ ਵਾਰ ਇਹਦੇ ਵਿੱਚੋਂ ਪੜ੍ਹ ਲਓ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਦੀਆਂ, ਫਿਰ ਕਰਕੇ ਫਿਰ ਬਾਅਦ ਸੈੱਟ ਲੈਦਾ ਕੱਢ ਦਾਂਗੇ। ਆਹ ਢਿੱਗੀ ਵਾਲੀ ਆਓ ਜੀ, ਲਿਆਓ ਜੀ। ਮੱਲੇ ਵਾਲੀ ਸੀਟ ਉਹ ਹੈਗੀ ਆ ਲੇਡੀ ਜਨਰਲ, ਜਿਹੜੀ ਹੈਗੀ ਆ ਆਪਣੀ ਦਲੱਦੀ ਜ਼ੋਨ ਦੀ। ਜਿੱਥੇ ਬੰਦਾ ਤਗੜਾ ਹੋਵੇ ਉੱਥੇ ਕੋਈ ਡੀਸੀ ਚੋਂ ਵੀ ਆਉਂਦਾ ਹੋਵੇ। ਬਾਕੀ ਆ ਰਹੇ ਸਾਰੇ ਹੁਣ ਥੋੜੇ ਜਿਹੇ ਪੰਦਰਾਂ ਮਿੰਟ ਸਾਰੇ ਆ ਜਾਣਗੇ।
ਬਣਾਉਣ ਤਾਂ ਜੋ ਕਿ ਉਹ ਲੋਕਾਂ ਨੂੰ ਪਛਾਣਨ ਵੀ ਕਿਹੜੇ ਕਿਹੜੇ ਲੋਕ ਸਾਡੇ ਕਿਹੜੇ ਕਿਹੜੇ ਜ਼ੋਨਾਂ ਚੋਂ ਲੜ ਸਕਦੇ।
ਲਾਲਕਾ ਜੀ, ਅ, ਇੱਕ ਪਾਸੇ ਸਰਕਾਰ, ਇੱਕ ਪਾਸੇ ਅਕਾਲੀ ਦਲ, ਇੱਕ ਵੱਡੇ ਵੱ- ਕਈ ਉਮੀਦਵਾਰ ਆ ਰਹੇ ਇੱਕ ਇੱਕ ਤੁਹਾਡੇ ਉਹਦੇ ਹਲਕੇ ਤੋਂ, ਕੀ ਲੱਗਦਾ ਕੀ ਹੈ ਵੀ ਕਿਸ ਤਰ੍ਹਾਂ ਮੁਕਾਬਲਾ ਜਿਹੜਾ ਆਏਗਾ?
ਦੇਖੋ, ਮੁਕਾਬਲਾ ਜਿਹੜਾ ਹੈਗਾ, ਪੰਜਾਬ ਦੇ ਲੋਕ ਸਮਝ ਚੁੱਕੇ ਨੇ ਕਿ ਲੋਕਾਂ ਨੇ ਦੇਖ ਲਿਆ ਕਿ ਸਰਕਾਰ ਦਾ ਨਿਕੰਮਾਪਣ, ਸਰਕਾਰ ਦਾ ਫੇਲੀਅਰ ਔਰ ਤਰਨਤਾਰਨ ਇਲੈਕਸ਼ਨ ਦਾ ਧੱਕਾ, ਔਰ ਲੋਕਾਂ ਦੇ ਮਨਾਂ ਦੇ ਵਿੱਚ ਇਸ ਗੱਲ ਦਾ ਰੋਸ ਹੈ। ਸੋ ਇਸ ਕਰਕੇ ਸਾਡੇ ਕੋਲ ਇੱਕ ਇੱਕ ਸੀਟ ਦੇ ਚਾਰ ਚਾਰ ਪੰਜ ਪੰਜ ਉਮੀਦਵਾਰ ਆ ਗਏ ਹੈਗੇ ਨੇ। ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਬੜੀ ਤਨਦੇਹੀ ਨਾਲ ਇਲੈਕਸ਼ਨ ਲੜੂਗਾ। ਸੋ ਇਸ ਗੱਲ ਦੀ ਚੇਤਾਵਨੀ ਵੀ ਦੇਣੀ ਚਾਹੁੰਦਾ, ਸਰਕਾਰ ਨੂੰ ਵੀ ਦੇਣੀ ਚਾਹੁੰਦਾ, ਕਿਉਂਕਿ ਚੋਣ ਕਮਿਸ਼ਨ ਦੇ ਅਧੀਨ ਇਲੈਕਸ਼ਨ ਹੋਣੇ ਆ। ਚੋਣ ਕਮਿਸ਼ਨ ਦਾ ਰਸਤਾ ਸਾਰਿਆਂ ਨੂੰ ਪਤਾ ਹੈ। ਅਸੀਂ ਇੱਥੇ ਇਸੇ ਜਗ੍ਹਾ ਤੇ ਕੰਟਰੋਲ ਰੂਮ ਵੀ ਬਣਾਵਾਂਗੇ, ਜਿਹੜਾ ਕਿ ਚੋਣ ਨੂੰ ਪੂਰੇ ਨੂੰ ਹਲਕੇ ਨੂੰ ਡੀਲ ਕਰੇਗਾ। ਜਿੱਥੇ ਕਿਤੇ ਹਲਕੇ ਦੇ ਵਿੱਚ ਕੋਈ ਵੀ ਕਿਸੇ ਕਿਸਮ ਦਾ ਵੀ ਕੋਈ ਧੱਕਾ ਜਾਂ ਕਾਗਜ਼ਾਂ ਦੇ ਵਿੱਚ ਕੋਈ ਹੇਰਾਫੇਰੀ ਜਾਂ ਕੋਈ ਕਿਸੇ ਵੀ ਚੀਜ਼ ਦਾ ਕੋਈ ਹੇਰਾਫੇਰੀ ਹੋਊਗੀ, ਅਸੀਂ ਉਹ ਚੋਣ ਕਮਿਸ਼ਨ ਨਾਲ ਡਾਇਰੈਕਟਲੀ ਨਾਲ ਦੀ ਨਾਲ ਉਹਨੂੰ ਜਾਰੀ ਕਰਾਂਗੇ। ਹੈੱਡ ਆਫਿਸ ਸਾਡੇ ਚੰਡੀਗੜ੍ਹ ਦੇ ਵਿੱਚ ਵੀ ਇੱਕ ਸੈਂਟਰ ਬਣ ਰਿਹਾ, ਸੋ ਜ਼ਿਲ੍ਹੇ ਦੇ ਵਿੱਚ ਵੀ ਬਣ ਰਿਹਾ ਤੇ ਹਲਕੇ ਦੇ ਵਿੱਚ ਵੀ ਬਣ ਰਿਹਾ। ਸੋ ਇਸ ਕਰਕੇ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਲੀਡਰ ਬੜੇ ਤਤਪਰ ਹੋਏ ਨੇ ਕਿ ਇਲੈਕਸ਼ਨ ਲੜਨਗੇ ਤਿਆਰੀ ਨਾਲ, ਔਰ ਸਾਡੀਆਂ ਸੀਟਾਂ ਜਿਹੜੀਆਂ ਪੱਚੀ ਸੀਟਾਂ ਨੇ ਬਲਾਕ ਸੰਮਤੀ ਦੀਆਂ, ਉਹਦੇ ਵਿੱਚ ਘੱਟੋ ਘੱਟ ਵੀਹ ਸੀਟਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਜਿੱਤੂਗਾ।
ਸਰਕਾਰ ਇੱਕ ਪਾਸੇ ਅਕਾਲੀ ਦਲ, ਤਰਨ ਤਾਰਨ ਵੀ ਫਸਵਾਂ ਮੁਕਾਬਲਾ ਹੋਇਆ, ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਜਿੱਥੇ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਆ ਪਿੰਡਾਂ 'ਚ, ਕੀ ਲੱਗਦਾ ਕਿਸ ਤਰ੍ਹਾਂ ਦਾ ਮੁਕਾਬਲਾ ਨਜ਼ਰ ਆ?
ਤੁਸੀਂ ਇੱਕ ਚੀਜ਼ ਦੇਖੋ ਤਰਨ ਤਾਰਨ ਰਿਜ਼ਲਟ ਦੀ, ਅਸੀਂ ਜਿੱਤ ਕੇ ਵੀ ਉਨੀ ਖੁਸ਼ੀ ਹੋਈ ਸਾਨੂੰ, ਹਾਰ ਕੇ ਵੀ ਉਨੀ ਖੁਸ਼ੀ ਹੋਈ, ਪਰ ਜਿਹੜੀ ਜਿੱਤ ਸੀ ਉਹਨਾਂ ਦੀ, ਉਹਨਾਂ ਦਾ ਥਾਂ ਨਹੀਂ ਲੱਭੀ ਕਿਤੇ ਲੁਕਣ ਨੂੰ ਉਹਨਾਂ ਨੂੰ, ਕਿਉਂਕਿ ਜਿਹੜੀ ਚੀਜ਼ ਉਹ ਭਾਲਦੇ ਸ਼੍ਰੋਮਣੀ ਅਕਾਲੀ ਦਲ ਨੂੰ ਦੱਬਣਾ, ਸਾਰੇ ਹੀ ਰਲ ਕੇ, ਸਾਰੀਆਂ ਪਾਰਟੀਆਂ ਰਲ ਕੇ, ਪਰ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਇੱਕੋ ਲੱਤ ਬੂਮ ਕਰਕੇ ਉੱਠੇ ਆ। ਸੋ ਉਹੀ ਰਿਜ਼ਲਟ ਹੁਣ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੇ ਵਿੱਚ ਹੋਣਾ। ਟਰਾਲੀ ਚੋਰਾਂ ਦਾ ਜੋ ਇੱਕ ਮੁੱਦਾ ਬਣਿਆ ਟਰਾਲੀ ਚੋਰਾਂ ਦਾ, ਕਿਉਂਕਿ ਇੱਕ ਪਾਸੇ ਟਰਾਲੀ ਚੋਰ ਹੋਣਗੇ, ਦੂਜੇ ਪਾਸੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ ਸ਼੍ਰੋਮਣੀ ਅਕਾਲੀ ਦਲ ਹੋਊਗਾ। ਮੈਨੂੰ ਲੱਗਦਾ ਕੋਈ ਮੁਕਾਬਲਾ ਹੀ ਨਹੀਂ ਹੋਣਾ। ਅੱਜ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ ਪਿੰਡਾਂ ਦੇ ਵਿੱਚੋਂ ਵੀ ਕਿਹੜੇ ਕੈਂਡੀਡੇਟ ਬਣਨ, ਸਾਰੇ ਇਹਨਾਂ ਤੋਂ ਭੱਜ ਰਹੇ ਨੇਗੇ।
ਸ਼੍ਰੋਮਣੀ ਅਕਾਲੀ ਦਲ ਕਈ ਧੜੇ ਸੀ, ਹੁਣ ਤਾਂ ਇੱਕ ਇਕੱਠੇ ਧੜੇ ਨਜ਼ਰ ਆ ਰਹੇ ਨੇ, ਅਕਾਲੀ ਦਲ ਮਜ਼ਬੂਤ ਨਜ਼ਰ ਆ ਰਿਹਾ।
ਜਦੋਂ ਲੜਾਈ ਹੁੰਦੀ ਹੈ ਨਾ ਬੇਗਾਨੇ ਨਾਲ, ਉਦੋਂ ਪਰਿਵਾਰ ਇਕੱਠੇ ਹੀ ਹੁੰਦਾ। ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ 'ਚ ਹੈ। ਤਰਨਤਾਰਨ ਦੀ ਇਲੈਕਸ਼ਨ ਅਸੀਂ ਬੜੀ ਚੰਗੀ ਤਰ੍ਹਾਂ ਅਸੀਂ ਮੰਨਦੇ ਵੀ ਅਸੀਂ ਜਿੱਤ ਕੇ ਹੀ ਆਏ ਹਾਂ, ਕਿਉਂਕਿ ਇੱਕ ਪਾਸੇ ਕਾਂਗਰਸ ਵੀ ਇਹਨਾਂ ਆਪ ਵਾਲਿਆਂ ਦੀ ਮਦਦ ਕਰ ਰਹੀ ਸੀ, ਪੁਲਿਸ ਇਲੈਕਸ਼ਨ ਲੜ ਰਹੀ ਸੀ, ਹੁਣ ਵੀ ਪਰਚੇ ਦੇਈ ਜਾਂਦੀ ਹੈ। ਅੱਜ ਹਾਲ ਆਹ ਨੇ ਵੀ ਸ਼੍ਰੋਮਣੀ ਅਕਾਲੀ ਦੇ ਇੱਕ ਇੱਕ ਸੀਟ 'ਤੇ ਸਾਡੇ ਕੋਲ ਚਾਰ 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 ਪੰਜ ਪੰਜ ਉਮੀਦਵਾਰ ਖੜ੍ਹਨ ਵਾਸਤੇ ਆਏ ਹੋਏ ਨੇ। ਸੋ ਉਹਨਾਂ 'ਚੋਂ ਅਸੀਂ ਚੁਣ ਕੇ ਆਪਣੇ ਉਮੀਦਵਾਰ ਕਰਾਂਗੇ ਅਤੇ ਇਹ ਸ਼ਾਨਦਾਰ ਜਿੱਤ ਪ੍ਰਾਪਤ ਕਰਾਂਗੇ, ਸ਼੍ਰੋਮਣੀ ਅਕਾਲੀ ਦਲ ਦੇ ਝੋਲੀ ਪਾਵਾਂਗੇ।
ਲੰਬਾ ਸਮਾਂ ਰਾਜਨੀਤੀ 'ਚ ਰਹੇ ਹੋ, ਇਸ ਤਰ੍ਹਾਂ ਇੰਨੀ ਸਰਗਰਮੀ ਇਸ ਤਰ੍ਹਾਂ ਸਰਕਾਰ 'ਚ ਨਜ਼ਰ ਆਉਂਦੀ ਸੀ ਅਕਾਲੀ ਦਲ ਦੇ ਵਰਕਰਾਂ ਜੋਸ਼ ਜਿਹੜਾ ਦਿਖਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਰਦਾਰ ਮੱਖਣ ਸਿੰਘ ਲਾਲਕਾ ਹਲਕਾ ਇੰਚਾਰਜ ਨਾਭਾ ਦੀ ਅਗਵਾਈ ਹੇਠ ਅਕਾਲਗੜ੍ਹ ਗੁਰਦੁਆਰਾ ਸਾਹਿਬ ਵਿਖੇ ਮੀਟਿੰਗ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਮੀਟਿੰਗ ਰੱਖੀ ਗਈ ਹੈ। ਉਸ ਦੇ ਵਿੱਚ ਬਹੁਤ ਵਰਕਰਾਂ 'ਚ ਭਾਰੀ ਉਤਸ਼ਾਹ ਹੈਗਾ। ਸੋ ਆਪੋ ਆਪਣੇ ਹਲਕਿਆਂ ਦੀਆਂ ਡਿਊਟੀਆਂ ਸਮਝਦੇ ਹੋਏ ਅਸੀਂ ਸਰਦਾਰ ਮੱਖਣ ਸਿੰਘ ਲਾਲਕਾ ਨੂੰ ਆਪੋ ਆਪਣੇ ਕੈਂਡੀਡੇਟ ਅਕਾਲੀ ਦਲ ਵੱਲੋਂ ਜਿਤਾ ਕੇ ਉਹਨਾਂ ਦੀ ਝੋਲੀ ਪਾਵਾਂਗੇ।
ਕਿੰਨੇ ਕੁ ਕੈਂਡੀਡੇਟ ਆ ਰਹੇ ਨੇ ਤੁਹਾਡੇ ਕੋਲ?
ਸਾਡੇ ਕੋਲ ਸਾਰੇ ਆ ਰਹੇ ਨੇ ਜੀ, ਜਿੰਨੇ ਵੀ ਸਾਡੇ ਜ਼ੋਨ ਬਣੇ ਨੇਗੇ ਸਾਰੇ ਆ ਰਹੇ ਨੇ।
ਅ, ਕਿ- ਅ, ਕਿੰਨੀ ਕੁ ਤਿਆਰੀਆਂ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਨੂੰ ਲੈ ਕੇ ਅ, ਅਕਾਲੀ ਵਰਕਰਾਂ ਦੇ ਵਿੱਚ ਨਜ਼ਰ ਆ ਰਹੀ ਹੈ?
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਮੂਹ ਵਰਕਰਾਂ ਵੱਲੋਂ ਗੁਰਦੁਆਰਾ ਅਕਾਲਗੜ੍ਹ ਸਾਹਿਬ ਵਿਖੇ ਬਲਾਕ ਸੰਮਤੀ ਚੋਣਾਂ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਸੰਬੰਧੀ ਜੋ ਮੀਟਿੰਗ ਕੀਤੀ ਗਈ ਹੈ, ਇਸ ਦੇ ਵਿੱਚ ਸਾਰੇ ਵਰਕਰਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਅਤੇ ਜੋਸ਼ ਹੈ ਅਤੇ ਸਰਕਾਰ ਦੇ ਖਿਲਾਫ ਲੜਨ ਲਈ ਸਾਰੇ ਅਕਾਲੀ ਵਰਕਰ ਤਿਆਰ ਬਰ ਤਿਆਰ ਹਨ ਅਤੇ ਇਸ ਚੋਣਾਂ ਵਿੱਚ ਵੱਧ ਤੋਂ ਵੱਧ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਜਿੱਤਣਗੇ ਅਤੇ ਦੋ ਹਜ਼ਾਰ ਸਤਾਈ ਦੀ ਨੀਂਹ ਇਹ ਚੋਣਾਂ ਜਿੱਤ ਕੇ ਪੰਜਾਬ ਵਿੱਚ ਰੱਖਾਂਗੇ। ਇਹਦੇ ਲਈ ਸਾਰੇ ਵਰਕਰਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਅਤੇ ਜਿੱਤ ਸ਼੍ਰੋਮਣੀ ਅਕਾਲੀ ਦਲ ਦੀ ਇਹ ਚੋਣਾਂ ਵਿੱਚ ਪੱਕੀ ਜਿੱਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਰਕਾਰ ਹੈ, ਉੱਥੇ ਤਾਂ ਕੋਈ ਨ- ਇੰਨੀ ਮੂਵਮੈਂਟ ਨਜ਼ਰ ਨਹੀਂ ਆ ਰਹੀ, ਅਕਾਲੀ ਦਲ ਇੰਨੀ ਜਲਦੀ ਤਿਆਰੀ ਕਿਉਂ ਕਰਨ ਲੱਗ ਗਿਆ?
ਤਿਆਰੀ ਐਂ ਆ ਜੀ, ਹੁਣ ਵਰਕਰ ਸਾਰੇ ਨਾਲ ਜੋੜਾਂਗੇ ਸਾਰਾ, ਮਤਲਬ ਕਿ ਸਰਕਾਰ ਦਾ ਦੂਆ ਫਰਕ ਤਾਂ ਪੈਂਦਾ ਹੀ ਹੈ ਜੀ। ਹੁਣ ਸਾਡਾ ਜਿੱਤਣ ਦਾ ਜਿਹੜਾ ਫਾਸਲਾ ਬਹੁਤ ਨੇੜੇ ਆ। ਉਹ ਸਰਕਾਰ ਆਪਣੇ ਦੱਸਤਾ ਤਰਨ ਤਾਰਨ ਦੀ ਉਹਨੇ ਆਪਣੇ ਚੋਣ ਨੇ, ਹੁਣ ਅਸੀਂ ਵੱਧ ਤੋਂ ਵੱਧ ਜ਼ੋਰ ਲਾ ਕੇ ਸਾਰੀਆਂ ਸੀਟਾਂ ਅਕਾਲੀ ਦਲ ਕੱਢੂਗਾ ਜੀ।
ਕੀ ਲੱਗਦਾ ਪਿੰਡਾਂ 'ਚ ਮਜ਼ਬੂਤ ਹੈ ਅਕਾਲੀ ਦਲ?
ਹਾਂ, ਮਜ਼ਬੂਤ ਆਈ, ਫੁੱਲ ਫੁੱਲ ਮਜ਼ਬੂਤ ਆਈ ਅਕਾਲੀ ਦਲ। ਹਾਂ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਮਤਲਬ ਕਿ ਫਰਕ ਆ ਹੁਣ।